Akali Dal ਤੋਂ ਵੱਖ ਹੋਏ ਧੜੇ, ਜਿਸ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਅਤੇ ਸੀਨੀਅਰ akali ਲੀਡਰ ਸੁਰਜੀਤ ਸਿੰਘ ਰੱਖੜਾ ਸ਼ਾਮਿਲ ਸਨ, ਉਸ ਧੜੇ ਵੱਲੋਂ ਅਕਾਲ ਤਖਤ ਸਾਹਿਬ ਵਿਖੇ ਜਾਇਆ ਜਾਂਦਾ ਹੈ ਅਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਹਿ ਲਓ ਕਿ ਆਪਣਾ ਮੋਰਚਾ ਖੋਲ੍ਹ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਅਕਾਲ ਤਖਤ ਵੱਲੋਂ ਜਥੇਦਾਰ ਸਾਹਿਬਾਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਅਤੇ ਪੰਦਰਾਂ ਦਿਨ ਦੇ ਅੰਦਰ ਅੰਦਰ akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ। ਮੇਰੇ ਨਾਲ ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਲਈ ਦਿੱਲੀ ਤੋਂ akali ਲੀਡਰ ਜੁੜੇ ਨੇ ਜਸਮੀਤ ਸਿੰਘ ਪ੍ਰੀਤਮਪੁਰਾ ਜੀ। ਸਵਾਗਤ ਕਰਦਾ ਤੁਹਾਡਾ ਜਸਮੀਤ ਸਿੰਘ ਨਾਲ ਜੁੜਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਜਸਮੀਤ ਜੀ, ਕੀ ਕਹੋਗੇ ਜੋ ਪੰਦਰਾਂ ਦਿਨ ਦੇ ਵਿਚਕਾਰ ਸੁਖਬੀਰ ਸਿੰਘ ਬਾਦਲ ਜੀ ਦੇ ਉੱਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ, ਕੀ ਲੱਗਦਾ ਕੀ ਕਾਰਵਾਈ ਹੋਏਗੀ, ਕੀ ਕਹਿ ਲਓ ਕਿ ਹੁਣ akali ਦਲ ਦਾ ਅੱਗੇ ਤੁਸੀਂ ਰੂਪਰੇਖਾ ਦੇਖਦੇ ਹੋ?
ਦੇਖੋ ਜੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਚਾਹੇ ਉਹ ਕੋਈ ਵੀ ਸਿੱਖ ਹੈ, ਚਾਹੇ ਬਣੇ ਕਿਸੇ ਵੱਡੇ ਉੱਚੀ ਪਦਵੀ ਤੇ ਹੈ, ਇੱਕ ਆਮ ਸਿੱਖ ਹੈ, ਚਾਹੇ ਉਹ ਕਿਸੇ ਪਾਰਟੀ ਦਾ ਪ੍ਰਧਾਨ ਕਿਉਂ ਨਹੀਂ ਹੈ, ਚਾਹੇ ਉਹ ਕੋਈ ਵੀ ਸਿੱਖ ਹੈ, ਹਰ ਇੱਕ ਸਿੱਖ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਸਰਵ ਉੱਚ ਹੈ। ਹਰ ਸ਼ਰਧਾਵਾਨ ਸਿੱਖ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਸਮਰਪਿਤ ਹੈ, ਉਹ ਸ੍ਰੀ ਅਕਾਲ ਤਖਤ ਦੇ ਸਾਹਮਣੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਸਾਹਮਣੇ ਨਤਮਸਤਕ ਹੈ। ਇਸ ਤੋਂ ਬਾਅਦ ਜਦ ਇਹ ਫੈਸਲਾ ਆਇਆ ਵੀ ਪੰਦਰਾਂ ਦਿਨ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ akali ਦਲ ਜੀ ਨੂੰ ਉੱਥੇ ਪੰਦਰਾਂ ਦਿਨ ਅੰਦਰ ਪੇਸ਼ ਹੋਣਾ, ਤਾਂ ਉਹਨਾਂ ਦਾ ਵੀ ਜਿਹੜਾ ਸਾਹਮਣੇ ਇਹੀ ਜਵਾਬ ਆਇਆ ਕਿ ਮੈਂ ਨਿਮਾਣੇ ਸਿੱਖ ਹੋਣ ਦੇ ਨਿਮਾਣਾ ਸਿੱਖ ਬਣ ਕੇ, ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣ ਦੀ ਗੱਲ ਉਹਨਾਂ ਨੇ ਮੰਨੀ ਹੈ ਕਿ ਮੈਂ ਜ਼ਰੂਰ ਪੇਸ਼ ਹੋਵਾਂਗਾ ਔਰ ਇੱਕ ਨਿਮਾਣੇ ਸਿੱਖ ਵਕਨ ਹੋਵਾਂਗਾ। ਕਿਸੇ ਪਾਰਟੀ ਪ੍ਰਧਾਨ ਦੇ ਅਹੁਦੇ ਤੇ ਬੈਠਾ ਹੋਇਆ ਕਿ ਮੈਂ ਬੜਾ ਹੰਕਾਰ, ਉਹਦੇ 'ਚ ਨਹੀਂ, ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਬਣ ਕੇ ਮੈਂ ਉੱਥੇ ਪੇਸ਼ ਹੋਵਾਂਗਾ। ਤੇ ਉਹ ਹਰ ਇੱਕ ਸਿੱਖ ਦਾ ਫਰਜ਼ ਵੀ ਹੈ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਗਰ ਕੋਈ ਹੁਕਮ ਆਇਆ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ, ਨਤਮਸਤਕ ਹਰ ਇੱਕ ਸਿੱਖ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ, ਕਿਉਂਕਿ ਸਾਡੀ ਸੁਪਰੀਮ ਹੈ ਸ਼੍ਰੀ ਅਕਾਲ ਤਖਤ ਸਾਹਿਬ।
ਜੀ ਜਸਮੀਤ ਜੀ, ਕਿਵੇਂ ਦੇਖਦੇ ਹੋ ਇਸ ਪੂਰੇ ਕਹਿ ਲਓ ਕਿ ਵਿਵਾਦ ਨੂੰ ਜਾਂ ਮਸਲੇ ਨੂੰ ਜੋ akali ਦਲ ਦੇ ਅੰਦਰ ਖੜਾ ਹੋਇਆ, ਇਸ ਨੂੰ ਕਿਵੇਂ ਸੁਲਝਾਇਆ ਜਾਵੇਗਾ? ਜੋ ਵੱਖ ਹੋਏ ਨੇ ਉਹ ਉਹਨਾਂ ਨੂੰ ਦੁਬਾਰਾ ਮਨਾ ਕੇ ਅੰਦਰ ਪਾਰਟੀ 'ਚ ਲਿਆ ਜਾਵੇਗਾ ਜਾਂ ਹੁਣ ਉਹਨਾਂ ਦੇ ਰਸਤੇ ਅਲੱਗ ਹੀ ਹੋ ਗਏ ਨੇ, ਹੁਣ ਅਲੱਗ ਹੀ ਰਹਿਣਗੇ ਉਹ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸ਼੍ਰੋਮਣੀ akali ਦਲ ਦੇ ਵਿੱਚ ਦੋ ਫਾੜ ਹੋਇਆ ਨਹੀਂ ਹੈ, ਇਹ ਦੋ ਫਾੜ ਕੀਤਾ ਗਿਆ ਹੈ। ਇਹ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ, ਜਿਹੜੇ ਆਪਣਾ punjab 'ਤੇ ਕਬਜ਼ਾ ਕਰਨਾ ਚਾਹੁੰਦੀ ਹੈ, punjab ਦੇ ਮੁੱਦਿਆਂ ਨੂੰ ਖਰਾਬ ਕਰਨਾ ਚਾਹੁੰਦੀ ਹੈ। ਉਹ ਕਹਿੰਦੇ ਨਾ ਕਿ ਇੱਕ ਘਰ ਦੇ ਵਿੱਚ ਕੋਈ ਐਸਾ ਬੰਦਾ ਦੇਖ ਲਓ ਜਿਹੜਾ ਪੂਰਾ ਪਰਿਵਾਰ ਖਰਾਬ, ਜਿਹਦੇ ਕੋਲੋਂ ਪੂਰਾ ਪਰਿਵਾਰ ਖਰਾਬ ਕਰਾ ਦਿੱਤਾ ਜਾਂਦਾ। ਅੱਜ ਜਿਹੜੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਬੈਠ ਕੇ ਬੇਗਾਨਿਆਂ ਨੂੰ ਸ਼੍ਰੋਮਣੀ akali ਦਲ ਦੇ ਜਦੋਂ ਉਂਗਲ ਚੁੱਕਦੇ ਸੀਗੇ ਬੇਗਾਨੇ, ਤਾਂ ਮੂਹਰੇ ਹੋ ਕੇ ਜਵਾਬ ਦਿੰਦੇ ਸੀਗੇ। ਅੱਜ ਉਹੀ ਲੋਕ ਬੇਗਾਨਿਆਂ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਤੇ ਉਂਗਲ ਚੁੱਕ ਰਹੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਚਲੋ ਹੁਣ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਆ ਗਿਆ ਕਿ ਉਹ ਉੱਥੇ ਆ ਕੇ ਜਵਾਬ ਦੇਣ, ਆਪਣਾ ਸਪਸ਼ਟੀਕਰਨ ਦੇਣ। ਹੁਣ ਤੁਹਾਡਾ ਕੀ ਹੈ? ਤੁਸੀਂ ਸਪਸ਼ਟੀਕਰਨ ਦਿਓਗੇ? ਜੋ ਤੁਸੀਂ ਕੀਤਾ ਉਹਦੇ ਸਪਸ਼ਟੀਕਰਨ ਤੁਸੀਂ ਦਿਓਗੇ? ਤੁਸੀਂ ਆਪਣੀ ਨਿੱਜੀ ਸਿਆਸਤ ਦੇ ਲਈ, ਕੁਰਸੀਆਂ ਦੇ ਲਈ, ਕੁਰਸੀਆਂ ਤੇ ਕਾਬਜ਼ ਹੋਣ ਦੇ ਲਈ ਬੇਗਾਨਿਆਂ ਨਾਲ ਮਿਲ ਕੇ ਆਪਣੀ ਸਿਆਸਤ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ। ਹੁਣ ਤੁਹਾਡਾ ਕੀ ਜਵਾਬ ਹੈ? ਤੁਸੀਂ ਕੋਈ ਜਵਾਬ ਦਿਓਗੇ? ਤੁਸੀਂ ਦੱਸੋਗੇ ਕਿ ਤੁਸੀਂ ਬੇਗਾਨਿਆਂ ਨਾਲ ਮਿਲ ਕੇ ਜੋ ਹੈ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ? ਅੱਜ ਉਹਨਾਂ ਸਾਹਮਣੇ ਹੈ, ਉਹਨਾਂ ਦੇ ਮੂੰਹ ਤੇ ਚਪੇੜਾਂ ਵੱਜ ਰਹੀਆਂ ਐਸੀਆਂ ਐਸੀਆਂ ਕਿ ਸ਼੍ਰੋਮਣੀ ਅਕਾਲੀ ਦਲ ਜਿੱਥੇ ਇਹ ਮੀਟਿੰਗ ਕਰਦੇ ਆ ਉੱਥੇ ਦਸ ਤੋਂ ਪੰਦਰਾਂ ਜਣੇ ਹੁੰਦੇ ਆ, ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਦਫ਼ਤਰ ਦੇ ਵਿੱਚ ਚੰਡੀਗੜ੍ਹ ਮੀਟਿੰਗ ਕਰਦਾ, ਉੱਥੋਂ ਹਜ਼ਾਰਾਂ ਦਾ ਇਕੱਠ ਉੱਥੇ ਮੀਟਿੰਗ ਕਰਦਾ। ਅੱਜ ਇਹਨਾਂ ਨੂੰ ਦੇਖ ਲੈਣਾ ਚਾਹੀਦਾ ਕਿ ਕਿੱਥੇ ਖੜੇ ਨੇ। ਅੱਜ ਜਿਨ੍ਹਾਂ ਦੀ ਬੱਸ ਦੇ ਉੱਤੇ ਸਵਾਰ ਹੋ ਕੇ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ, ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਪਿਓ ਦਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਪੂਰੇ ਪੰਜਾਬ ਦੀ ਪਾਰਟੀ ਹੈ, ਸ਼ਹੀਦਾਂ ਦੀ ਪਾਰਟੀ ਹੈ, ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਜੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਮੈਂ ਸਮਝਦਾ ਕਿ ਉਹਦਾ ਆਉਣ ਵਾਲਾ ਸਮਾਂ ਹੋਏਗਾ, ਭਵਿੱਖ ਹੋਏਗਾ, ਉਹ ਠੀਕ ਨਹੀਂ ਹੋਏਗਾ।
ਹਾਂ ਜਸਮੀਤ ਜੀ, ਆਪਾਂ ਗੱਲ ਕਰੀਏ ਜੇ ਪ੍ਰੇਮ ਸਿੰਘ ਚੰਦੂਮਾਜਰਾ ਦੀ, ਹੈ ਨਾ, ਜਾਂ ਫਿਰ ਸੁਰਜੀਤ ਸਿੰਘ ਰੱਖੜਾ ਦੀ, ਇਹ ਕਾਫੀ ਲੰਬੇ ਸਮੇਂ ਤੋਂ ਕਹਿ ਲਓ ਕਿ ਕਾਫੀ ਕਹਿ ਕਹਿ ਲਓ ਕਿ ਖਾਸ ਸੀਗੇ ਅਕਾਲੀ ਦਲ ਦੇ, ਕਾਫੀ ਸਾਲ ਇਹਨਾਂ ਨੇ ਨਿਭਾਏ ਨੇ ਅਕਾਲੀ ਦਲ ਦੇ ਨਾਲ। ਜੇ ਗੱਲ ਕਰੀਏ ਆਖਰ ਇਹ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਇੰਨੇ ਨਾਰਾਜ਼ ਕਿਉਂ ਹੋ ਗਏ ਨੇ, ਇਹਦਾ ਕਾਰਨ ਤੁਸੀਂ ਕੀ ਦੇਖਦੇ ਹੋ? ਕਿਉਂਕਿ ਕੋਈ ਨਾ ਕੋਈ ਕਾਰਨ ਤਾਂ ਹੋਏਗਾ ਨਾ ਜੋ ਇੰਨੇ ਸੀਨੀਅਰ ਲੀਡਰ ਵੀ ਕਹਿ ਲਓ ਕਿ ਖਿਲਾਫ ਹੋ ਗਏ।
ਇਹ ਇਹ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਤੋਂ ਨਾਰਾਜ਼ ਨਾਰਾਜ਼ ਨਹੀਂ ਹੋਏ, ਇਹ ਇਲੈਕਸ਼ਨ ਜਿੱਤ ਨਹੀਂ ਪਾਏ ਆਪਣੀ ਗਲਤੀਆਂ ਕਰਕੇ, ਇਹ ਇਸ ਕਰਕੇ ਨਾਰਾਜ਼ ਹੋ ਗਏ।
ਜੀ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੀ ਦਿੱਲੀ ਵਾਲੀ ਪਾਰਟੀ ਹੈ ਉਹਨਾਂ ਨਾਲ ਸਮਝੌਤਾ ਕਰ ਲੇਗਾ ਤਾਂ ਸੁਖਬੀਰ ਸਿੰਘ ਬਾਦਲ ਵਧੀਆ ਹੋ ਜਾਏਗਾ। ਕਿਉਂ? ਕਿਉਂਕਿ ਇਹਨਾਂ ਦੀ ਕੁਰਸੀਆਂ ਪੱਕੀਆਂ ਹੁੰਦੀ ਹੈ, ਇਹਨਾਂ ਦੇ ਰਾਜਸੀ ਤਾਕਤਾਂ ਇਹਨਾਂ ਨੂੰ ਮਿਲਦੀਆਂ। ਇਸ ਕਰਕੇ ਇਹ ਉਹੀ ਲੋਕ ਨੇ, ਜਦ ਸੁਖਬੀਰ ਸਿੰਘ ਬਾਦਲ ਕੋਈ ਫੈਸਲਾ ਲੈਂਦਾ ਸੀਗਾ ਤਾਂ ਇਹ ਸੱਜੇ ਖੱਬੇ ਰਹਿੰਦੇ ਸੀਗੇ, ਇਹ ਹਾਂ ਤੇ ਹਾਂ ਮਿਲਾਉਂਦੇ ਸੀਗੇ, ਬਾਹਾਂ ਖੜੀ ਕਰਕੇ ਕਹਿੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਫੈਸਲਾ ਕੀਤਾ ਉਹ ਬਿਲਕੁਲ ਠੀਕ ਹੈ। ਪਰ ਅੱਜ ਇਹਨਾਂ ਨੂੰ ਕੀ ਹੋ ਗਿਆ? ਕਿਉਂ? ਕਿਉਂਕਿ ਅੱਜ ਇਹ ਬੇਗਾਨਿਆਂ ਦੀ ਬੱਸਾਂ ਤੇ ਸਵਾਰ ਹੋ ਗਏ ਆ, ਦੂਜਿਆਂ ਦੇ ਮੋਢੇ ਤੇ ਕੀ ਕਹਿੰਦੇ ਨੇ ਆਪਣੇ ਕੁਰਸੀਆਂ ਲੱਭ ਰਿਹਾ ਕਿ ਸਾਨੂੰ ਕਿਸੇ ਦਾ ਕੁਰਸੀ ਮਿਲ ਜਾਏ ਬਸ। ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹਨਾਂ ਨੂੰ ਪੰਜਾਬ ਦੇ ਮੁੱਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਅੱਜ ਤੱਕ ਇਹਨਾਂ ਨੇ ਜਿੰਨੀਆਂ ਮੀਟਿੰਗਾਂ ਕੀਤੀਆਂ, ਜਿਹੜਾ ਇਹ ਬਾਗੀ ਧੜਾ ਹੈ ਆਪਣੇ ਆਪ ਨੂੰ ਬੜਾ ਵੱਡਾ ਇਹ ਆਖਦਾ ਹੈ, ਇਹਨਾਂ ਨੇ ਅੱਜ ਤੱਕ ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕੀਤੀ ਹੈ ਆਪਣੀ ਮੀਟਿੰਗ ਦੇ ਅੰਦਰ? ਕੋਈ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ ਆਪਣੇ ਮੁੱਦੇ ਦੇ ਅੰਦਰ? ਕਿਸਾਨੀ ਦੀ ਗੱਲ ਕੀਤੀ ਹੈ ਆਪਣੇ ਮੁੱਦੇ ਦੇ ਅੰਦਰ? ਤਾਂ ਨਹੀਂ। ਇਹਨਾਂ ਨੇ ਅੱਜ ਤੱਕ ਅਗਰ ਮੀਟਿੰਗ ਕੀਤੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਵਾਸਤੇ ਕੀਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭੰਡਣ ਵਾਸਤੇ ਕੀਤੀ ਹੈ। ਇਹਨਾਂ ਨੇ ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬ ਨੂੰ ਬਚਾਉਣ ਦੀ ਗੱਲ ਨਹੀਂ ਕੀਤੀ। ਇਹਨਾਂ ਨੇ ਬੇਗਾਨਿਆਂ ਦੇ ਇਸ਼ਾਰੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਅਟੈਕ ਕੀਤਾ।
ਜਸਮੀਤ ਜੀ, ਗੱਲ ਕਰੀਏ ਜੇ ਆਪਾਂ ਕਿ ਜੋ ਬਾਗੀ ਸਵਰਾਂ ਉੱਠ ਰਹੀਆਂ ਨੇ, ਚਾਹੇ ਆਪਾਂ ਜੋ ਮਰਜ਼ੀ ਕਹੀਏ, ਉਹਨਾਂ ਨੁਕਸਾਨ ਤਾਂ ਅਕਾਲੀ ਦਲ ਨੂੰ ਹੋ ਰਿਹਾ ਨਾ, ਕਿਉਂਕਿ ਆਪਾਂ ਪਹਿਲਾਂ ਦੇਖੀਏ, ਪਹਿਲਾਂ ਨੰਬਰ ਇੱਕ ਜਾਂ ਦੋ ਦੀ ਪਾਰਟੀ ਹੁੰਦੀ ਸੀ, ਹੁਣ ਨੰਬਰ ਤਿੰਨ ਜਾਂ ਚਾਰ ਦੀ ਪਾਰਟੀ ਬਣਦੀ ਜਾ ਰਹੀ ਹੈ ਪੰਜਾਬ ਦੇ ਵਿੱਚ।
ਦੇਖੋ ਜੀ, ਇਹ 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 ਸਿਆਸਤ ਹੈ ਇਹ ਰਾਜ ਕਦ ਕਿਹਨੂੰ ਮਿਲ ਜਾਏ ਕੁਛ ਨਹੀਂ ਪਤਾ ਹੁੰਦਾ, ਸਿਆਸਤ ਕਦ ਘੁੰਮ ਜਾਏ ਕਿਸੇ ਨੂੰ ਪਤਾ ਨਹੀਂ ਹੁੰਦਾ।
ਇਹਨੂੰ ਕਿਵੇਂ ਰੋਕੋਗੇ, ਇਹਨੂੰ ਕਿਵੇਂ ਹੈਂਡਲ ਕਰੋਗੇ ਤੁਸੀਂ? ਜੀ।
ਅੱਜ ਲੋਕੀ ਜਿਹੜੇ ਗੁੰਮਰਾਹ ਹੋਏ ਹੈ ਕਿ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਅੰਦਰ ਫਿਰ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਉਹ ਅਰਸ਼ਾਂ ਤੱਕ ਜਾਏਗੀ ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਸਰਕਾਰ ਵੀ ਬਣਾਏਗੀ ਔਰ ਪੂਰੇ ਆਪਣੇ ਬਣਤਰ ਦੇ ਨਾਲ ਬਣਾਏਗੀ। ਜਿਹੜੇ ਇਹ ਲੋਕ ਕਹਿ ਰਹੇ ਆ ਜੀ ਸ਼੍ਰੋਮਣੀ, ਇਹ ਔਂਕੜਾਂ ਬੜੀਆਂ ਆਈਆਂ ਸ਼੍ਰੋਮਣੀ ਅਕਾਲੀ ਦਲ ਤੇ, ਪਹਿਲੇ ਵੀ ਆਈਆਂ, ਕੋਈ ਪਹਿਲੀ ਵਾਰ ਨਹੀਂ ਹੋਇਆ। ਇਤਿਹਾਸ ਤੁਸੀਂ ਖੋਲ੍ਹ ਕੇ ਵੇਖ ਲਓ, ਬੜੇ ਆਏ ਬੜੇ ਗਏ, ਪਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਆ ਅੱਜ ਵੀ ਉੱਥੇ ਹੀ ਸਟੈਂਡ ਹੈ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਿੱਖਾਂ ਦੇ ਮੁੱਦੇ ਆ, ਜਿਹੜੇ ਪੰਜਾਬ ਦੇ ਮੁੱਦੇ ਆ, ਜਿਹੜੇ ਪੰਜਾਬ ਦੇ ਭਾਈਚਾਰਕ ਮੁੱਦੇ ਆ, ਉਹਨਾਂ ਤੇ ਆਪਣਾ ਸਟੈਂਡ ਬਿਲਕੁਲ ਕਾਇਮ ਹੈ। ਚਾਹੇ ਉਹ ਬੰਦੀ ਸਿੰਘਾਂ ਦਾ ਮੁੱਦਾ ਹੈ, ਚਾਹੇ ਉਹ ਕਿਸਾਨੀ ਦਾ ਮੁੱਦਾ ਹੈ, ਚਾਹੇ ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ, ਚਾਹੇ ਉਹ ਜੋ ਅੱਜ ਸਿੱਖੀ ਦੇ ਵਿੱਚ ਹਮਲੇ ਹੋ ਰਹੇ ਆ, ਚਾਹੇ ਜਿਹੜੇ ਸਿੱਖਾਂ ਦੇ ਅਕਾਲ ਤਖਤ ਸਾਹਿਬ ਨੇ ਉਸ ਤੇ ਕਬਜ਼ੇ ਕਰਨ ਦੀ ਜਿਹੜੇ ਅੱਜ ਗੱਲਾਂ ਚੱਲ ਰਹੀਆਂ, ਉਸ ਤੇ ਆਪਣਾ ਉਹਦੇ ਬਿਲਕੁਲ ਖਿਲਾਫ ਸਟੈਂਡ ਖੜਾ। ਜਦ ਤੱਕ ਇਹ ਮਸਲੇ ਹੱਲ ਨਹੀਂ ਹੋਣਗੇ, ਸ਼੍ਰੋਮਣੀ ਅਕਾਲੀ ਦਲ ਕਿਸੇ ਰਾਜਸੀ ਸਰਕਾਰ ਪਾਰਟੀ ਦੇ ਨਾਲ ਨਹੀਂ ਜਾਏਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਖੜਾ ਹੈ, ਪੰਜਾਬ ਦੇ ਮੁੱਦਿਆਂ ਦੇ ਨਾਲ ਖੜਾ ਹੈ, ਸਿੱਖਾਂ ਦੇ ਜਿਹੜੇ ਮੁੱਦੇ ਆ ਉਹਨਾਂ ਨਾਲ ਖੜਾ ਹੈ।
ਜੀ ਜਸਮੀਤ, ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ। ਅਕਸਰ ਤੁਸੀਂ ਆਪਣਾ ਪੱਖ ਬੜੀ ਖੂਬਸੂਰਤੀ ਨਾਲ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।